ਜੀ ਸਾਰੇ ਭਾਈਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਦਿਖਾਉਂਦੇ ਅੱਜ ਤਲਵੰਡੀ ਸਾਬੋ ਟਰੈਕਟਰ ਤੇ ਕਰਾਉਂਦੇ ਦੀਪ ਬਾਈ ਨਾਲ ਗੱਲਬਾਤ। ਹਾਂਜੀ ਦੀਪ ਬਾਈ ਜੀ, ਵਧੀਆ।
ਕੀ ਹਾਲ ਆ? ਸੁਣਾ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ। ਹੋਰ ਠੀਕ ਆ?
ਹਾਂ।
ਅੱਜ ਆਪਾਂ ਟਰੈਕਟਰ ਦਿਖਾਉਂਦੇ ਆ ਬਾਈ, ਬੁੱਧਵਾਰ ਦੀ ਮੰਡੀ ਆ ਤਲਵੰਡੀ ਸਾਬੋ।
ਠੀਕ।
ਤੇ ਟਰੈਕਟਰ ਆਪਾਂ ਤਿੰਨ ਦਿਖਾਵਾਂਗੇ, ਦੋ DI ਦਿਖਾਵਾਂਗੇ, ਇੱਕ ਆਸ਼ਾ ਦਿਖਾਵਾਂਗੇ।
ਠੀਕ।
ਠੀਕ ਆ।
ਪਹਿਲਾਂ DI ਦੀ ਗੱਲ ਕਰੀਏ।
ਆਪਾਂ ਇਹ ਤੋਂ 275 ਤੋਂ ਲੱਗਦੇ ਆ DI ਤੋਂ।
ਠੀਕ।
ਹਾਈ ਸਪੀਡ ਟਰੈਕਟਰ ਆ, ਹਾਈਡ੍ਰਿਕ TU 6 model ਆ।
ਠੀਕ।
ਟਰੈਕਟਰ ਦੇ ਟਾਇਰ ਹੈਗੇ ਅੱਧੇ ਮਗਰਲੇ, ਮੂਹਰਲੇ 40 45 ਪੈਸੇ ਆ।
6। ਠੀਕ।
ਟਰੈਕਟਰ ਸੋਹਣਾ ਦੇਖ ਬਾਈ ਕਿੰਨਾ ਗਾ ਕੁਛ ਇਹ।
ਠੀਕ।
15 16 ਮਾਡਲ ਦੀ ਕੰਡੀਸ਼ਨ ਵਰਗਾ ਟਰੈਕਟਰ ਪਿਆ ਗਾ।
ਠੀਕ ਹੈ।
ਗੇਅਰ ਇੰਜਨ ਦਾ ਓਕੇ ਆ, ਸਰਵਿਸ ਹੋਈ ਹੋਈ ਹੈ ਟਰੈਕਟਰ ਦੀ, ਰੁਪਈਏ ਦਾ ਰੁਪਈਆ ਪਿਆ ਬਾਈ ਟਰੈਕਟਰ। ਉਰਲੇ ਪਾਸੇ ਲਿਆ ਟਰੈਕਟਰ ਚੈੱਕ ਕਰਾ ਦੇ ਸਾਰਾ ਬਾਡੇ ਲਾ।
ਠੀਕ। ਠੀਕ ਹੈ।
ਤੇ ਰੇਟ ਆਪਾਂ ਬਾਈ ਉਹ ਦੇਵਾਂਗੇ, ਕੋਈ 2000 ਮਾਡਲ ਨਹੀਂ ਦਿੰਦਾ ਟਰੈਕਟਰ ਇੰਨਾ ਸਮਾਂ ਹੋਇਆ ਜਿੰਨੇ ਦਾ ਆਪਾਂ 6 ਮਾਡਲ ਦੇਵਾਂਗੇ। ਰੇਟ ਚੈੱਕ ਕਰਾ ਦੇ ਹੋ ਸੁਣੇ ਦਾ। ਪਹਿਲੀ ਗੱਲ ਤਾਂ ਕੋਈ 2.25 ਲੱਖ ਤੋਂ ਘੱਟ ਰੇਟ ਕਰਦਾ ਨਹੀਂ ਟਰੈਕਟਰ ਦਾ।
1,85,000।
1,85,000 ਹੋ ਗਿਆ ਬਾਈ ਆਪਣਾ ਰੇਟ। ਲੋਕ 2.25 ਲੱਖ ਮੰਗੀ ਜਾਂਦੇ, ਟਰੈਕਟਰ ਦੇਵਾਂਗੇ ਆਪਾਂ ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ 1,65,000 ਦਾ, 20,000 ਰੁਪਇਆ ਘਟਾ ਕੇ।
ਦੇਣਾ ਕਿੰਨੇ ਦਾ? 1,65,000 ਦਾ। ਠੀਕ।
ਠੀਕ ਹੈ ਜੀ। ਅੱਗੇ ਟਰੈਕਟਰ ਦਿਖਾ ਦੇ, ਤੂੰ ਉਰੇ ਲਿਆ। 97 ਮਾਡਲ, 97 model 265, ਇਹ ਪੰਜਾਬ ਨੰਬਰ ਆ ਬਾਈ ਟਰੈਕਟਰ।
265 DI। ਠੀਕ।
ਟਰੈਕਟਰ ਦੇ ਟਾਇਰ ਹੈਗੇ ਮਗਰਲੇ ਚਾਰੇ ਟਾਇਰ 70 75 ਪੈਸੇ ਆ।
ਠੀਕ।
ਚੌਖੜਾ ਇੱਕੋ ਜਾ ਸੀਟ ਦਾ ਚੌਖੜਾ ਬਾਈ। ਟਰੈਕਟਰ ਸਾਰਾ ਚੈੱਕ ਕਰਾ ਦੇ, ਰੀਜਨਲ ਟਰੈਕਟਰ ਆ। ਕਨੋਪੀ ਗੰਨੀ ਨਿਗਾਹ ਮਰਾ ਦੇ, ਛਤਰੀ ਦਿਖਾ ਕੇ ਇਹੋ ਜੀ ਲੱਗੀ ਆ ਟਰੈਕਟਰ ਦੇ, ਨਵੀਂ ਛਤਰੀ ਲੱਗੀ ਆ ਬਾਈ।
ਠੀਕ।
ਬੈਂਪਰ ਦਿਖਾ ਦੇ ਟਰੈਕਟਰ ਦਾ, ਵੱਡੀ ਬੈਟਰੀ ਧਰੀ ਆ ਟਰੈਕਟਰ ਦੇ, ਰੁਪਈਏ ਦਾ ਰੁਪਈਆ ਪਿਆ ਬਾਈ, ਸਾਰਾ ਰੀਜਨਲ ਆ।
ਪੰਜਾਬ ਨੰਬਰ ਹੈ।
ਚੈੱਕ ਕਰਾ ਦੇ, ਚਾਰ ਚਫੇਰੇ ਗੇੜਾ ਦਾ ਬਾਦੇ ਟਰੈਕਟਰ ਦੇ, ਕੱਲੇ ਮਗਰਿਆੜਾਂ ਤੇ ਟੱਚਿੰਗ ਹੋਈ ਆ, ਜਮਾ ਮਣਕਾ ਹੀ ਆ। ਮੈਂ ਕਿਹਾ ਹੋਰ ਦੱਸ।
ਠੀਕ।
ਆਪਣੀ ਮੰਡੀ 'ਚ ਹੀ ਆ ਬਾਈ, ਦੇਖੋ ਹਰਿਆਣਾ।
ਪੰਜਾਬ ਵਿੱਚ ਹੈ ਕਿ ਹਰਿਆਣੇ? ਹਰਿਆਣਾ ਹੁੰਦਾ।
ਤੇ ਡਿਮਾਂਡ ਚੈੱਕ ਕਰਾ ਦੇ ਹੋ ਸੁਣਾ।
ਇਹਦੀ ਡਿਮਾਂਡ ਦੀ ਗੱਲ ਕਰੀਏ। 1,75,000।
ਟਰੈਕਟਰ ਦੇਵਾਂਗੇ ਆਪਾਂ ਇੱਕੋ ਹੀ ਰੇਟ ਕਹਾਂਗੇ, 1.5 ਲੱਖ ਦਾ ਬਾਈ।
1.5 ਲੱਖ।
ਆ ਜਾ।
ਠੀਕ।
ਅੱਗੇ ਤੂੰ ਦਿਖਾ ਦੇ ਆਸ਼ਾ ਘੋੜੇ ਵਾਲਾ,
ਅੱਗੇ ਆ ਗਿਆ ਫਿਰ ਆਇਸ਼ਰ।
97 ਮਾਡਲ ਆਸ਼ਾ, ਹਰਿਆਣਾ ਨੰਬਰ ਆ ਬਾਈ।
ਠੀਕ, ਆਸ਼ਾ।
ਮਗਰਲੇ ਟਾਇਰ ਹੈਗੇ ਟਰੈਕਟਰ ਦੇ ਅੱਧੇ, ਮੂਹਰਲਾ ਇੱਕ ਟਾਇਰ ਅੱਧੋ ਵੱਧ ਪਿਆ, ਇੱਕ ਤਾਂ ਸਹੀ ਆ।
ਠੀਕ, ਅੱਧੇ। ਠੀਕ, ਗੋਲ ਜਾਏ।
ਟਰੈਕਟਰ ਸ਼ੋਅ ਪੇਂਟ ਦਾ ਸਾਰਾ ਰੀਜਨ ਵਾਲਾ ਬਾਈ। ਰਿੰਬਾਂ ਦਾ ਵੀ ਟਰੈਕਟਰ ਸੋਹਣਾ ਪਿਆ, ਮਗਰਿਆੜਾਂ ਦਾ ਵੀ ਸਾਫ ਆ ਟਰੈਕਟਰ ਬਾਈ। ਟਰੈਕਟਰ ਨੂੰ ਵਾਹ ਕੇ ਤਸੱਲੀ ਕਰਕੇ ਬਾਈ ਟਰੈਕਟਰ ਲੈ ਜਿਓ ਆਪਦਾ।
ਠੀਕ ਹੈ।
ਤੇ ਸੀਟਾਂ ਸੂਟਾਂ ਛਤਰੀ ਛੁਤਰੀ ਚੰਗੀ ਲੱਗੀ ਹੈ ਟਰੈਕਟਰ। ਰੇਟ ਚੈੱਕ ਕਰਾ ਦੇ, ਆ ਜਾ ਉਰੇ ਲਿਆ।
ਰੇਟ ਹੈਗਾ 97 ਮਾਡਲ ਆ ਗਿਆ, 1,29,000।
1,29,000 ਟਰੈਕਟਰ ਦੇਵਾਂਗੇ ਜਿਹੜਾ ਆਪਣੇ ਤੇਰੀ ਵੀਡੀਓ ਦੇਖ ਕੇ ਆਊ 1,20,000 ਦਾ, 20 ਚੋਂ ਵੀ ਮਾਨਤਾਨ ਹੋ ਜੂ।
1,20,000 ਦਾ। ਠੀਕ ਹੈ, 20 ਚੋਂ ਵੀ ਮਾਣ ਤਾਣ ਹੋ ਜੂ।
ਅੱਗੇ ਲਿਆ, ਉਰੇ ਲਿਆ ਜਾ।
Mahindra 475 DI।
ਆਹ ਦਿਖਾ ਦੇ। 2001 model ਆ ਬਾਈ ਇਹ, ਡਬਲ ਕਲੱਚ ਆ।
ਡਬਲ ਕਲੱਚ ਆ ਗਿਆ।
ਚੌਫੜਾ ਤਾਜ਼ਾ ਜੇਕੇ ਦਾ।
ਠੀਕ।
ਸਰਵਿਸ ਹੋਈ ਆ ਟਰੈਕਟਰ ਦੀ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਵਾਹ ਕੇ ਲੈ ਜਾਓ ਬਾਈ।
ਠੀਕ ਹੈ।
ਟਰੈਕਟਰ ਦੀ ਚਮਕ ਦਿਖਾ ਹੁਸਨ।
ਚਮਕ ਤਾਂ ਨਵੀਂ ਪਈ ਹੈ।
ਦੇਖ ਦੇਖ।
ਠੀਕ।
ਚਮਕਦਾ ਜਮਾ।
ਇੱਕ ਮਾਡਲ ਹੈ।
ਟਾਇਰਾਂ ਤੇ ਮਾਰਦੇ ਨੇਗਾ।
ਠੀਕ।
ਜਮਾ ਤਾਜ਼ੇ। ਤੇ ਰੇਟ ਚੈੱਕ ਕਰਾ ਦੇ।
2,45,000।
2,45,000 ਹੋ ਗਿਆ ਰੇਟ। ਕਿਸੇ ਦੀ ਵੀਡੀਓ 'ਚ ਵੀ ਨਹੀਂ ਬੋਲਿਆ ਆਪਾਂ।
ਠੀਕ।
ਜਿਹੜਾ ਤੇਰੀ ਵੀਡੀਓ ਦੇਖ ਕੇ ਆਊ, ਪੂਰੇ 2 ਲੱਖ ਦਾ ਟਰੈਕਟਰ ਦੇਵਾਂਗੇ, 45,000 ਰੁਪਇਆ ਡਿਸਕਾਊਂਟ ਆ ਤੇ।
ਠੀਕ ਹੈ, 2 ਲੱਖ ਦਾ।
45,000 ਉੱਡ ਗਿਆ।
45,000 ਦਾ।
ਠੀਕ ਹੈ ਜੀ।
ਸਿੱਧਾ।
ਅੱਗੇ ਉਰੇ ਲਿਆ 95 ਮਾਡਲ ਆਸ਼ਾ।
ਆ। ਅੱਛਾ।
ਫਸਟ ਪਾਰਟੀ ਆ ਬਾਈ ਇਹ, ਬਠਿੰਡੇ ਦਾ ਨੰਬਰ ਆ ਇਹ।
ਠੀਕ, ਪੰਜਾਬ ਦਾ।
ਠੀਕ ਆ, ਟਾਇਰ ਹੈਗੇ ਟਰੈਕਟਰ ਦੇ ਚਾਰੇ ਅੱਧੇ, ਬਠਿੰਡੇ ਦਾ ਨੰਬਰ ਹੈ।
ਠੀਕ।
ਟਰੈਕਟਰ ਸਾਰਾ ਓਰੀਜਨਲ ਪਿਆ, ਸੈਲਫ ਕੀ ਘੁੱਗੀ ਕੀ ਸਾਰਾ ਨਾਲ ਦਾ ਟਰੈਕਟਰ ਦੇ, ਏਜੰਸੀ ਵਾਲੀ।
ਠੀਕ।
ਟਰੈਕਟਰ ਸਾਰਾ ਚੈੱਕ ਕਰਾ ਦੇ ਤੇ ਰੇਟ ਚੈੱਕ ਕਰਾ ਦੇ ਟਰੈਕਟਰ ਦਾ। 95 ਮਾਡਲ ਆ, 1,42,000 ਟਰੈਕਟਰ ਦਾ ਰੇਟ ਆ। ਟਰੈਕਟਰ ਦੇਵਾਂਗੇ ਕੋਈ ਰੇਟ 1.25 ਲੱਖ ਦਾ।
1.25 ਲੱਖ ਦਾ।
ਤੇ ਟਰੈਕਟਰ ਜੇ ਕਿਸੇ ਨੇ ਵੇਚਣਾ ਹੋਵੇ, ਉਹ ਵੀ ਫੋਨ ਲਾ ਲੇ ਬਾਈ, ਲੈਣਾ ਉਹ ਵੀ ਫੋਨ ਲਾ ਲੇ। ਨੰਬਰ ਨੋਟ ਕਰ ਲਓ, 9478749391। ਜਿਹੜਾ ਘਰੇ ਆਊ ਟਰੈਕਟਰ ਲੈਣ, ਕੋਈ ਕਮਿਸ਼ਨ ਨਹੀਂ, ਚਾਬੀ ਨਾਲ 1000 ਰੁਪਏ।
ਠੀਕ।
ਠੀਕ ਆ ਬਾਈ, ਓਕੇ ਜੀ।